ਦੱਸ ਦਈਏ ਕਿ ਸਤਾਰਾਂ ਸੌ ਭਾਰਤੀ ਕੁੱਲ ਹਿਰਾਸਤ ਦੇ ਵਿੱਚ ਲਏ ਸੀ। ਤਾਂ ਪਿੱਛੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅੰਮ੍ਰਿਤਸਰ ਏਅਰਪੋਰਟ ਤੇ ਅਸੀਂ ਖੜੇ ਹਾਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਸਵੇਰ ਤੋਂ ਹੀ ਪਹੁੰਚਣੇ ਸ਼ੁਰੂ ਹੋ ਗਏ ਆ, ਕਿਉਂਕਿ ਹੋ ਸਕਦਾ ਹੈ ਕਿ ਹੋਰ ਵੀ ਵੈਸੇ ਤਾਂ ਦੂਸਰੇ ਵੀ ਪੈਸੇਂਜਰ ਜਿਹੜੇ ਆ ਰਹੇ ਨੇ ਆਮ ਵੀ, ਪਰ ਜੇ ਗੱਲ ਕਰੀਏ ਤਾਂ ਜਦੋਂ ਦਾ ਇਹ ਗੱਲ ਪਤਾ ਲੱਗੀ ਹੈ ਕਿ ਡੋਨਲਡ ਟਰੰਪ ਦੇ ਵੱਲੋਂ ਇਲੀਗਲ ਮਾਈਗ੍ਰੈਂਟਸ ਜਿਹੜੇ ਖਾਸ ਤੌਰ ਤੇ ਗਏ ਹੋਏ ਨੇ ਡੌਂਕੀਆਂ ਲਗਾ ਕੇ, ਕੋਈ ਕਿਸ ਪ੍ਰਕਾਰ ਜਿਹੜਾ ਬਾਰਡਰ ਕ੍ਰਾਸ ਕਰਕੇ ਜਾਂਦਾ, ਚਾਹੇ ਮੈਕਸੀਕੋ ਦਾ ਬਾਰਡਰ ਹੋਵੇ ਜਾਂ ਫਿਰ ਕੋਈ ਹੋਰ ਬਾਰਡਰ ਹੋਵੇ, ਤਾਂ ਦੱਸ ਦਈਏ ਕਿ ਜਦੋਂ ਬਿਨਾਂ ਕਾਗਜ਼ਾਂ ਤੋਂ ਜਿਹੜੇ ਉੱਥੇ ਰਹਿ ਰਹੇ ਆ, ਬਿਨਾਂ ਡਾਕੂਮੈਂਟ ਤੋਂ ਉੱਥੇ ਰਹਿ ਰਹੇ ਆ, ਉਹਨਾਂ ਦੇ ਉੱਪਰ ਗਾਜ਼ ਡਿੱਗੀ ਡੋਨਲਡ ਟਰੰਪ ਦੀ। ਸੰਤਾਲੀਵੇਂ ਰਾਸ਼ਟਰਪਤੀ ਦੇ ਵਜੋਂ ਜਦੋਂ ਸਹੁੰ ਚੁੱਕੀ ਤਾਂ ਉਸ ਤੋਂ ਪਹਿਲਾਂ ਹੀ ਉਹਨਾਂ ਨੇ ਇਹ ਗੱਲ ਕਹਿਤੀ ਸੀ ਕਿ ਹੁਣ ਜਿਹੜੇ ਬਿਨਾਂ ਕਾਗਜ਼ਾਂ ਤੋਂ ਰਹਿ ਰਹੇ ਨੇ, ਬਿਨਾਂ ਡਾਕੂਮੈਂਟ ਤੋਂ ਰਹਿ ਰਹੇ ਨੇ, ਲੀਗਲ ਤੌਰ ਤੇ ਰਹਿ ਰਹੇ ਨੇ, ਉਹਨਾਂ ਨੂੰ ਹੁਣ ਅਮਰੀਕਾ ਦੇ ਵਿੱਚੋਂ ਜਾਣਾ ਪਊਗਾ। ਤਾਂ ਦੱਸ ਦਈਏ ਕਿ ਟੋਟਲ ਸਤਾਰਾਂ ਸੌ ਭਾਰਤੀ ਹਿਰਾਸਤ ਦੇ ਵਿੱਚ ਲਏ ਸੀ, ਜਿਨ੍ਹਾਂ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਦੋ ਸੌ ਪੰਜ ਭਾਰਤੀ ਜਿਹੜੇ ਅੱਜ ਆਉਣਗੇ ਔਰ ਸਤਾਰਾਂ ਸੌ ਦੇ ਕਰੀਬ ਹਿਰਾਸਤ ਦੇ ਵਿੱਚ ਲੈ ਲਏ ਗਏ ਨੇ ਔਰ ਪਹਿਲਾ ਬੈਚ ਅੱਜ ਦੋ ਸੌ ਪੰਜ ਭਾਰਤੀਆਂ ਦਾ ਥੋੜੀ ਦੇਰ ਦੇ ਵਿੱਚ ਪਹੁੰਚਣ ਵਾਲਾ। ਹਾਲਾਂਕਿ ਜੇ ਗੱਲ ਕਰੀਏ ਅਮਰੀਕਾ ਦੀ, ਜੋ ਡਿਟੇਲ ਜਦੋਂ ਤੱਕ ਪਹੁੰਚੀ ਤਾਂ ਉਸ ਦੇ ਅਕੋਰਡਿੰਗ ਜੇ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਫਲਾਈਟ ਜਿਹੜੀ ਆ ਉਹ ਤਕਰੀਬਨ ਤਕਰੀਬਨ ਇੱਕ ਅੱਧੇ ਘੰਟੇ ਦੇ ਵਿੱਚ ਵਿੱਚ ਅੰਮ੍ਰਿਤਸਰ ਏਅਰਪੋਰਟ ਲੈਂਡ ਕਰ ਜਾਏਗੀ, ਪਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਦੇਖ ਸਕਦੇ ਹੋ ਤੁਸੀਂ ਆਸੇ-ਪਾਸੇ ਦੇ ਉੱਪਰ ਲੋਕ ਜਿਹੜੇ ਆ ਕੇ ਪਹੁੰਚੇ ਹੋਏ ਨੇ। ਜੇ ਅੱਜ ਗੱਲ ਕਰੀਏ ਏਅਰਪੋਰਟ ਦੀ ਤਾਂ ਕਾਫੀ ਜ਼ਿਆਦਾ ਖਚਾ ਖਚ ਭਰਿਆ ਪਿਆ ਏਅਰਪੋਰਟ ਅੰਮ੍ਰਿਤਸਰ ਦਾ। ਹਾਲਾਂਕਿ ਪਹਿਲਾਂ ਇੰਨਾ ਜ਼ਿਆਦਾ ਰਾਜਸਾਂਸੀ ਏਅਰਪੋਰਟ ਜਿਹੜਾ ਇੰਨਾ ਜ਼ਿਆਦਾ ਇੱਥੇ ਰਸ਼ ਨਹੀਂ ਹੁੰਦਾ, ਪਰ ਜੇ ਅੱਜ ਦੇਖਿਆ ਜਾਵੇ ਤਾਂ ਸਵੇਰ ਤੋਂ ਜਦੋਂ ਤੋਂ ਅਸੀਂ ਇੱਥੇ ਪਹੁੰਚੇ ਹਾਂ, ਸਾਡੀ ਟੀਮ ਜਦੋਂ ਪਹੁੰਚੀ ਤਾਂ ਰਸਤੇ ਦੇ ਵਿੱਚ ਹੀ ਕਈ ਕਿਲੋਮੀਟਰ ਦੂਰ ਕੈਬਸ ਜਿਹੜੀਆਂ ਸੀ ਉਹ ਖੜੀਆਂ ਕੀਤੀਆਂ ਗਈਆਂ। ਤਾਂ ਉਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇੱਥੇ ਜਿਹੜਾ ਜਿਹੜੇ ਇੱਥੇ ਡਿਪੋਰਟ ਹੋ ਕੇ ਆਉਣਗੇ ਉਹਨਾਂ ਦੇ ਮਾਪੇ ਵੀ ਹੋ ਸਕਦੇ ਇੱਥੇ, ਉਹਨਾਂ ਦੇ ਇੱਥੇ ਘਰ ਵਾਲੇ ਵੀ ਹੋ ਸਕਦੇ ਆ, ਉਹਨਾਂ ਦੇ ਇੱਥੇ ਕੋਈ ਰਿਸ਼ਤੇਦਾਰ ਸਾਕ ਸੰਬੰਧੀ ਵੀ ਹੋ ਸਕਦਾ ਜਿਹੜਾ ਉਹਨਾਂ ਨੂੰ ਇੱਥੋਂ ਲੈ ਕੇ ਵਾਪਸ ਆਪਣੇ ਪਿੰਡਾਂ ਨੂੰ ਜਾਵੇ। ਪਰ ਦੱਸ ਦਈਏ ਕਿ ਸਭ ਤੋਂ ਪਹਿਲਾਂ ਡਾਕੂਮੈਂਟੇਸ਼ਨ ਹੋਣੀ ਹੈ ਅੰਦਰ ਜਾ ਕੇ, ਜਦੋਂ ਲੈਂਡ ਕਰੂਗਾ ਪਲੇਨ ਤਾਂ ਉਸ ਤੋਂ ਬਾਅਦ ਇੱਥੇ ਡਾਕੂਮੈਂਟੇਸ਼ਨ ਹੋਣੀ ਹੈ, ਡਾਕੂਮੈਂਟੇਸ਼ਨ ਤੋਂ ਬਾਅਦ ਹੀ ਪੂਰਾ ਪ੍ਰੋਸੀਜਰ ਫੋਲੋ ਕਰਨ ਤੋਂ ਬਾਅਦ ਜਿਹੜਾ ਉਹਨਾਂ ਨੂੰ ਇੱਥੋਂ ਜਾਣ ਦਿੱਤਾ ਜਾਊਗਾ। ਹਾਲਾਂਕਿ ਹੋ ਸਕਦਾ ਉਸ ਤੇ ਦੋ ਤਿੰਨ ਘੰਟੇ ਵੀ ਲੱਗ ਜਾਣ, ਕਿਉਂਕਿ ਵੈਸੇ ਵੀ ਜੇ ਕੋਈ ਚਾਲੀ ਕੁ ਮਿੰਟ ਦਾ ਜਿਹੜਾ ਆਮ ਪੈਸੇਂਜਰ ਨੂੰ ਵੀ ਅੰਦਰੋਂ ਲੱਗਦੇ ਆ। ਪਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਏਅਰਪੋਰਟ ਦੇ ਉੱਪਰ ਲਗਾਤਾਰ ਲੋਕ ਇੱਥੇ ਜੁਟਣੇ ਸ਼ੁਰੂ ਹੋ ਗਏ ਨੇ। ਤਾਂ ਥੋੜੀ ਦੇਰ ਦੇ ਵਿੱਚ ਕਿਹਾ ਜਾ ਰਿਹਾ ਕਿ ਉਹ ਜਿਹੜਾ ਸੀ ਸਤਾਰਾਂ ਮਿਲਟਰੀ ਜਹਾਜ਼, ਹਾਲਾਂਕਿ ਤੁਸੀਂ ਦੇਖੋ ਅਮਰੀਕਾ ਕਿੰਨਾ ਜ਼ਿਆਦਾ ਖਰਚਾ ਇਹਨਾਂ ਜਹਾਜ਼ਾਂ ਦੇ ਉੱਪਰ ਕਰ ਰਿਹਾ, ਸਭ ਤੋਂ ਮਹਿੰਗਾ ਜਹਾਜ਼ ਪੈਂਦਾ ਜੋ ਤੁਸੀਂ ਮਿਲਟਰੀ ਜਹਾਜ਼ ਨੂੰ ਭੇਜਦੇ ਹੋ। ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਦੇਸ਼ਾਂ ਦੇ ਵਿੱਚ ਲੋਕਾਂ ਨੂੰ ਭੇਜਿਆ, ਜੇ ਗੱਲ ਕਰੀਏ ਕੋਲੰਬੀਆ ਦੀ ਤਾਂ ਕੋਲੰਬੀਆ ਦੇ ਵਿੱਚ ਭੇਜਿਆ ਤੇ ਕੋਲੰਬੀਆ ਦੇ ਜਿਹੜੇ ਉੱਥੋਂ ਦੇ ਤੁਹਾਨੂੰ ਦੱਸ ਦਈਏ ਕਿ ਲੀਡਰਸ਼ਿਪ ਸੀ ਉਹਨਾਂ ਨੇ ਨਾ ਕਰਤੀ ਸੀ ਕਿ ਅਸੀਂ ਨਹੀਂ ਇਹਨਾਂ ਨੂੰ ਰੱਖਣਾ, ਪਰ ਬਾਅਦ ਦੇ ਵਿੱਚ ਟਰੰਪ ਨੇ ਕਿਹਾ ਕਿ ਜੇ ਨਹੀਂ ਰੱਖਣਾ ਤਾਂ ਪੰਜਾਹ ਪਰਸੈਂਟ ਟੈਕਸ ਤੁਹਾਡੇ ਦੇਸ਼ ਦੇ ਉੱਪਰ ਲਗਾ ਦਿੰਦਾ ਮੈਂ। ਤਾਂ ਦੱਸ ਦਈਏ ਕਿ ਟੈਰਿਫ ਫਿਰ ਲਗਾਉਣ ਦਾ ਐਲਾਨ ਕਰਤਾ ਸੀ ਤੇ ਫਿਰ ਉਹਨਾਂ ਨੇ ਕਿਹਾ ਕਿ ਚਲੋ ਠੀਕ ਹੈ, ਅਸੀਂ ਆਪਣੇ ਮੁਲਕ ਦੇ ਲੋਕ ਜਿਹੜੇ ਹੈਗੇ ਨੇ ਉਹਨਾਂ ਨੂੰ ਰੱਖ ਲੈਂਦੇ ਹਾਂ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਅਮਰੀਕਾ ਇੱਕ ਇਹੋ ਜਿਹਾ ਹੱਬ ਹੈ, ਅਮਰੀਕਾ ਇੱਕ ਇਹੋ ਜਿਹਾ ਦੇਸ਼ ਹੈ ਜਿਸ ਦੇ ਵਿੱਚ ਸਭ ਤੋਂ ਵੱਧ ਇਲੀਗਲ ਤੌਰ ਦੇ ਉੱਪਰ ਲੋਕ ਜਾਂਦੇ ਆ, ਕਿਉਂਕਿ ਅਮਰੀਕਾ ਦੇ ਨਾਲ ਬਹੁਤ ਸਾਰੇ ਬਾਰਡਰ ਲੱਗਦੇ ਆ। ਤੇ ਦੂਜੇ ਪਾਸੇ ਗੱਲ ਕਰੀ ਜਾਵੇ, ਤੁਹਾਨੂੰ ਦੱਸ ਦਿੰਦੇ ਹਾਂ ਕਿ ਭਾਰਤੀ ਖਾਸ ਤੌਰ ਤੇ ਜਿਹੜੀ ਜਿਹੜੇ ਭਾਰਤੀ ਉੱਥੇ ਆਇਡੈਂਟੀਫਾਈ ਹੋਏ ਨੇ, ਅਠਾਰਾਂ ਹਜ਼ਾਰ ਦੇ ਕਰੀਬ ਭਾਰਤੀ ਇੰਡੀਅਨ ਜਿਹੜੇ ਆ ਉੱਥੇ ਇਲੀਗਲ ਤੌਰ ਤੇ ਰਹਿ ਰਹੇ ਉਹ ਆਇਡੈਂਟੀਫਾਈ ਹੋਏ ਨੇ ਤੇ ਉਹਨਾਂ ਦੇ ਵਿੱਚੋਂ ਸਤਾਰਾਂ ਸੌ ਹਿਰਾਸਤ ਦੇ ਵਿੱਚ ਵੀ ਲੈ ਲਏ ਗਏ ਆ। ਤਾਂ ਦੱਸ ਦਈਏ ਕਿ ਹੁਣ ਦੋ ਸੌ ਪੰਜ ਅੱਜ ਆਉਣਗੇ, ਦੇਖਣਾ ਹੋਊਗਾ ਕਿ ਉਹਨਾਂ ਦੇ ਵਿੱਚ ਕਿਹਾ ਜਾ ਰਿਹਾ, ਹਾਲਾਂਕਿ ਬਹੁਤ ਸਾਰੇ ਗੁਜਰਾਤੀ ਨੇ, ਬਹੁਤ ਸਾਰੇ ਪੰਜਾਬੀ, ਤਾਂ ਮੇਨਲੀ ਇਹ ਦੋ ਸਟੇਟਾਂ ਦੇ ਜ਼ਿਆਦਾ ਕਿਹਾ ਜਾ ਰਿਹਾ, ਬਾਕੀ ਇੱਧਰ ਉੱਧਰੋਂ ਵੀ ਹੋ ਸਕਦੇ ਆ, ਹੋਰ ਸਟੇਟ ਦੇ ਵੀ ਬਿਲਕੁਲ ਹੋ ਸਕਦੇ ਆ। ਪਰ ਤੁਹਾਨੂੰ ਦੱਸ ਦਈਏ ਕਿ ਆਖਰੀ ਜਿਹੜਾ ਪਤਾ ਲੱਗਣਾ ਜਦੋਂ ਇੱਥੇ ਏਅਰਪੋਰਟ ਦੇ ਉੱਪਰ ਪਹੁੰਚਣਗੇ ਤਾਂ ਉਸ ਸਮੇਂ ਪਤਾ ਲੱਗੂ, ਕਿਉਂਕਿ ਵਿੱਚ ਪੁਲਿਸ ਇਹ ਵੀ ਜ਼ਿਕਰ ਕਰ ਰਹੀ ਹੈ ਕਿ ਹੋ ਸਕਦਾ ਕਿ ਕੋਈ ਕ੍ਰਿਮੀਨਲ ਰਿਕਾਰਡ ਵਾਲੇ ਵੀ ਹੋਣ, ਕਿਉਂਕਿ ਵੈਸੇ ਜੇ ਗੱਲ ਕਰੀਏ ਇਲੀਗਲ ਤੌਰ ਦੇ ਉੱਪਰ, ਹਾਲਾਂਕਿ ਵੈਸੇ ਬਹੁਤ ਜਾਂਦੇ ਲੋਕ, ਗਰੀਬ ਤਬਕਾ ਬਹੁਤ ਜਾਂਦਾ ਹੈਗਾ, ਚਾਲੀ ਚਾਲੀ ਪੰਜਾਹ ਪੰਜਾਹ ਸੱਠ ਸੱਠ ਲੱਖ ਰੁਪਇਆ ਲਾ ਕੇ ਡੰਕੀਆਂ ਲਾ ਕੇ ਉੱਥੇ ਜਾਂਦੇ ਨੇ। ਪਰ ਦੂਜੇ ਪਾਸੇ ਗੱਲ ਇਹ ਵੀ ਹੈ ਕਿ ਬਹੁਤ ਸਾਰੇ ਜਿਹੜੇ ਕ੍ਰਿਮੀਨਲ ਬੈਕਗਰਾਉਂਡ ਦੇ ਹੁੰਦੇ ਨੇ ਉਹ ਵੀ ਭੱਜ ਜਾਂਦੇ ਨੇ। ਤਾਂ ਜਿਸ ਹਿਸਾਬ ਨਾਲ ਪਿਛਲੇ ਦਿਨਾਂ ਦੇ ਵਿੱਚ ਦੇਖਿਆ, ਪਿਛਲੇ ਸਾਲਾਂ ਦੀ ਜੇ ਗੱਲ ਕਰੀ, ਜਿਸ ਹਿਸਾਬ ਨਾਲ ਕ੍ਰਾਈਮ ਕਰਕੇ ਜਦੋਂ ਫਰਾਰ ਹੋ ਜਾਂਦੇ ਆ ਕਈ ਕ੍ਰਿਮੀਨਲ, ਚਾਹੇ ਉਹ ਕੈਨੇਡਾ ਹੋਵੇ, ਅਮਰੀਕਾ ਹੋਵੇ, ਤਾਂ ਬਹੁਤ ਸਾਰੇ ਅਜਿਹੇ ਗਏ ਨੇ ਤੇ ਪੁਲਿਸ ਨੂੰ ਇਸ ਚੀਜ਼ ਦਾ ਵੀ ਪੂਰਾ ਸ਼ੱਕ ਹੈਗਾ। ਤੇ ਪੁਲਿਸ ਜਿਹੜਾ ਕੱਲ੍ਹ ਵੀ ਤੁਹਾਨੂੰ ਤੁਹਾਨੂੰ ਯਾਦ ਹੋਊਗਾ ਸੀਐਮ ਦੇ ਵੱਲੋਂ ਮੀਟਿੰਗ ਵੀ ਕੀਤੀ ਗਈ ਹੈ ਐਸਐਸਪੀ ਦੇ ਨਾਲ, ਤਾਂ ਦੱਸ ਦਈਏ ਕਿ ਹੋ ਸਕਦਾ ਕੋਈ ਉਹਦੇ ਦੇ ਉੱਪਰ ਵੀ ਬਿਲਕੁਲ ਵਿਚਾਰ ਚਰਚਾ ਕੀਤੀ ਹੋਊਗੀ। ਤਾਂ ਪੁਲਿਸ ਨੇ ਇੱਥੇ ਪੂਰੇ ਪੁਖਤਾ ਪ੍ਰਬੰਧ ਆਪਣੇ ਕੀਤੇ ਹੋਏ ਨੇ, ਕਿਉਂਕਿ ਪੁਲਿਸ ਜਿਹੜਾ ਕਿਤੇ ਵੀ ਕਈਆਂ ਇਹ ਵੀ ਹੋ ਸਕਦਾ ਹੁੰਦਾ ਕਿ ਐਲਓਸੀ ਕਿਸ ਦੇ ਖਿਲਾਫ ਜਾਰੀ ਕੀਤਾ ਹੋਇਆ ਹੋਵੇ, ਉਹਨਾਂ ਨੂੰ ਵੀ ਪੁਲਿਸ ਜਦੋਂ ਇੱਥੇ ਪਹੁੰਚਣਗੇ ਤਾਂ ਦਬੋਚ ਲੇਗੀ ਨਾਲ ਦੀ ਨਾਲ। ਤੇ ਦੂਜੇ ਪਾਸੇ ਦੇਖਣਾ ਹੋਊਗਾ ਕਿ ਕਿਹੜੇ ਇਹੋ ਜਿਹੇ ਕ੍ਰਿਮੀਨਲ ਬੈਕਗਰਾਉਂਡ ਦੇ ਬੰਦੇ ਕਿੰਨੇ ਉਹਦੇ ਵਿੱਚ ਹੈਗੇ ਨੇ, ਕਿੰਨੇ ਨਹੀਂ ਹੈ। ਤਾਂ ਇਹ ਚੀਜ਼ਾਂ ਉਦੋਂ ਪਤਾ ਲੱਗਣਗੀਆਂ ਜਦੋਂ ਇੱਥੇ ਏਅਰਪੋਰਟ ਦੇ ਉੱਪਰ ਲੈਂਡ ਕਰੇਗਾ C ਸਤਾਰਾਂ ਅਮਰੀਕਾ ਦਾ ਮਿਲਟਰੀ ਜਹਾਜ਼। ਤਾਂ ਪਿਛਲੇ ਤੁਸੀਂ ਦੇਖ ਸਕਦੇ ਹੋ ਕਈ ਹਜ਼ਾਰ ਡਾਲਰਾਂ ਦਾ ਖਰਚਾ ਆਉਂਦਾ, ਸਭ ਤੋਂ ਵੱਧ ਮਹਿੰਗਾ ਪੈਂਦਾ ਮਿਲਟਰੀ ਜਹਾਜ਼ ਨੂੰ ਇਸ ਹਿਸਾਬ ਦੇ ਨਾਲ ਭੇਜਣਾ। ਤਾਂ ਦੱਸ ਦਈਏ ਕਿ ਅਮਰੀਕਾ ਲਗਾਤਾਰ ਕੰਮ ਕਰ ਰਿਹਾ, ਕਿਉਂਕਿ ਅਮਰੀਕਾ ਵਾਈਟਸ ਜਿਹੜੇ ਨੇ ਉੱਤੇ, ਜਿਹੜੇ ਉੱਤੇ ਵਾਈਟਸ ਰਹਿ ਰਹੇ ਆ, ਉਹਨਾਂ ਦੇ ਲਈ ਡੋਨਲਡ ਟਰੰਪ ਨੇ ਕਿਹਾ ਕਿ ਇਹ ਖਤਰਾ ਨੇ। ਪਿਛਲੇ ਦਿਨਾਂ ਦੇ ਵਿੱਚ ਇੱਕ ਰਿਲੇ ਨਾਂ ਦਾ ਕਾਨੂੰਨ ਵੀ ਪਾਸ ਕੀਤਾ ਗਿਆ। ਰਿਲੇ ਨਾਂ ਦਾ ਕਾਨੂੰਨ ਤਾਂ ਪਾਸ ਕੀਤਾ ਗਿਆ ਕਿਉਂਕਿ ਇੱਕ ਕੁੜੀ ਨੂੰ ਦੋ ਤਿੰਨ ਸਾਲ ਪਹਿਲਾਂ ਦੋ ਹਜ਼ਾਰ ਇੱਕੀ ਦੇ ਵਿੱਚ ਲਗਭਗ ਇੱਕ ਕੁੜੀ ਨੂੰ ਮਾਰਤਾ ਸੀ ਉੱਥੇ ਇੱਕ ਪ੍ਰਵਾਸੀ ਨੇ। ਤਾਂ ਦੱਸ ਦਈਏ ਕਿ ਬਾਅਦ ਦੇ ਵਿੱਚ ਉੱਥੇ ਉਹਦਾ ਮੁੱਦਾ ਬਹੁਤ ਉੱਠਿਆ ਤੇ ਫਿਰ ਜਦੋਂ ਡੋਨਲਡ ਟਰੰਪ ਨੇ ਕੱਲ੍ਹ ਇਹ ਰਿਲੇ ਨਾਂ ਦਾ ਇੱਕ ਪਿਛਲੇ ਦਿਨਾਂ ਦੇ ਵਿੱਚ ਐਕਟ ਜਦੋਂ ਪਾਸ ਕੀਤਾ, ਜਿਹਦੇ ਤਹਿਤ ਜਿਹੜੇ ਇਲੀਗਲ ਤੌਰ ਤੇ ਰਹਿ ਰਹੇ ਨੇ ਪ੍ਰਵਾਸੀ, ਉਹਨਾਂ ਨੂੰ ਜਿਹੜੇ ਕ੍ਰਿਮੀਨਲ ਉੱਥੇ ਕ੍ਰਿਮੀਨਲ ਬੈਕਗਰਾਉਂਡ ਜਿਨ੍ਹਾਂ ਦੀ ਹੈਗੀ ਹੈ, ਉਹਨਾਂ ਨੂੰ ਉੱਥੋਂ ਜਿਹੜਾ ਤੁਹਾਨੂੰ ਦੱਸ ਦਈਏ ਕਿ ਸ਼ਿਫਟ ਕੀਤਾ ਜਾਊਗਾ ਗੁਆਂਟਾਨਮੋ ਦੀ ਜੇਲ੍ਹ ਦੇ ਵਿੱਚ। ਤਾਂ ਤਸਵੀਰਾਂ ਫਿਲਹਾਲ ਤੁਹਾਨੂੰ ਅੰਮ੍ਰਿਤਸਰ ਏਅਰਪੋਰਟ ਤੇ ਦਿਖਾ ਰਹੇ ਹਾਂ। ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੋਏ, ਅੱਜ ਖਚਾ ਖਚ ਭਰਿਆ ਹੋਇਆ ਹੈ ਅੰਮ੍ਰਿਤਸਰ ਦਾ ਏਅਰਪੋਰਟ। ਕੈਮਰਾ ਪਰਸਨ ਵਤਨ ਦੇ ਨਾਲ ਮਨਦੀਪ ਜੋਤ, ਸ਼੍ਰੀ ਅੰਮ੍ਰਿਤਸਰ ਸਾਹਿਬ।